ਮੰਦਰ ਬਾਬਾ ਲਾਲ ਦੁਆਰਾ ਚਿਕਾਉਟਗੜ੍ਹ ਪਰੇਗਾ ਚੂੜੀਆਂ ਤੋਂ ਹੋ ਰਹੇ ਆ ਇੱਥੇ ਹਰ ਸਾਲ ਦੀ ਤਰ੍ਹਾਂ 14ਵਾਂ ਮੂਰਤੀ ਸਥਾਪਨਾ ਦਿਵਸ ਬਾਬਾ ਲਾਲ ਜੀ ਦਾ ਮਨਾਇਆ ਜਾ ਰਿਹਾ ਹੈ ਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਤੇ ਮਹਾਰਾਜ ਜੀ ਰਾਮਸੁੰਦਰ ਦਾਸ ਜੀ ਆਣਗੇ ਸੰਗਤਾਂ ਨੂੰ ਅਸ਼ੀਰਵਾਦ ਦੇਣਗੇ ਤੇ ਉਹਨਾਂ ਦੇ ਨਾਲ ਗੋਪਾਲ ਦਾਸ ਜੀ ਵੀ ਇੱਥੇ ਪਹੁੰਚਣਗੇ ਤੇ ਆਈਆਂ ਹੀ ਸੰਗਤਾਂ ਨੂੰ ਅਸ਼ੀਰਵਾਦ ਦੇਣਗੇ ਦੇ ਪ੍ਰਸ਼ਾਦ ਦੇਣਗੇ ਤੇ ਅਟੂ ਲੰਗਰ ਵੀ ਇਥੇ ਲੱਗਣਗੇ 14ਵਾਂ ਮੂਰਤੀ ਸਥਾਪਨਾ ਦਿਵਸ ਚੱਲ ਰਿਹਾ ਹੈ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਇਹ ਪਤੇਗੜੀ ਜਨਤਾ ਜਿਹੜੀ ਹੈ ਉਹ ਬੜੀ ਉਤਸ਼ਾਹਿਤ ਹੋ ਕੇ ਜਿਹੜੀ ਇੱਥੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੀ ਹੈ ਕਿ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦੀ ਹੈ ਜੈ ਸ੍ਰੀ ਬਾਵਾ ਲਾਲ ਜਿਕਰਾ ਸ੍ਰੀ ਬਾਵਾ ਲਾਲ ਜੀ ਮਹਾਰਾਜ ਜੀ ਦੇ ਦਰਬਾਰ ਕੀ ਜੈ ਜਿਵੇਂ ਕਿ ਪਹਿਲਾਂ ਹੀ ਪਠਾਨੀਆਂ ਅੰਦਲਜੀ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਇਸ ਸਾਲ 14ਵਾਂ ਮੂrti ਸਥਾਪਨਾ ਦੇ ਸਮਾਰੋਹ 6 ਅਕਤੂਬਰ ਦਿਨ ਐਤਵਾਰ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਤੇ ਸ਼੍ਰੀ ਰਾਮ ਸਿੰਘ ਸੁੰਦਰ ਦਾਸ ਜੀ ਮਹਾਰਾਜ ਆਪ ਆਉਣਗੇ ਤੇ ਸਾਰੀ ਸੰਗਤ ਨੂੰ ਦਰਸ਼ਨ ਦੇਣਗੇ ਠੀਕ ਹੈ ਅਸ਼ੀਰਵਾਦ ਦੇਣਗੇ ਆਪਣਾ ਇਸ ਮੌਕੇ ਦੇ ਲੰਗਰ ਪੰਜਾਰਾ ਵੀ 2 ਤੋਂ ਵਰਤਿਆ ਜਾਏਗਾ ਤੇ ਮੇਰੀ ਸਾਰੇ ਸੰਗਤ ਨੂੰ ਅਪੀਲ ਹੈ ਕਿ ਸਾਰੇ ਉਹ ਮOHAMA ਕੇ ਪਹੁੰਚੋ ਇਸ ਇਸ ਮੌਕੇ ਦੇ ਮਾਰਾ ਸ਼੍ਰੀ ਰਾਮ ਸੁੰਦਰ ਦਾਸ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਜੈ ਕਰੇ ਸ਼੍ਰੀ ਬਵਾਲਾਲ ਜਲ ਲਾਲਦੇਵਾਲ ਮਹਾਰਾਜ ਜੀ ਦਾ ਬੋਲ ਸਾਚੀ ਦਰਬਾਰ ਕੀ ਜੈ ਸਮੂਹ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਬ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ 26 ਤਰੀਕ ਦਿਨ ਐਤਵਾਰ 2025 ਅਕਤੂਬਰ ਨੂੰ ਮਹਾਰਾਜ ਰਾਮ ਸੁੰਦਰ ਦਾਸ ਜੀ ਸਾਡੇ ਫਤਿਹਗੜ ਬਵਾਲਾਲ ਦਵਾਰੇ ਮੰਦਿਰ ਵਿੱਚ ਪਧਾਰੇ ਉਹਨਾਂ ਦੇ ਸਾਥੇ ਛੋਟੇ ਮਹਾਰਾਜ ਬਾਬਾ ਗੁਪਾਲਦਾਸ ਜੀ ਮਹਾਰਾਜ ਵੀ ਆ ਰਹੇ। ਤੋਂ ਸਮੂਹ ਸੰਗਤ ਨੂੰ ਹੱਥ ਜੋੜ ਕੇ ਫਿਰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਮੰਦਿਰੇ ਆਨ ਕੇ ਨੀ ਆ ਉਹਨਾਂ ਦੇ ਦਰਸ਼ਨ ਕਰੋ ਆਸ਼ੀਰਵਾਦ ਪ੍ਰਾਪਤ ਕਰੋ ਔਰ ਆਪਣੇ ਜੀਵਨ ਨੂੰ ਸਫਲ ਬਣਾਓ ਤੇ ਲੰਗਰ ਭੰਡਾਰੇ ਵੀ ਛਕੋ ਤੋਂ ਆ ਕੇ ਮੰਦਿਰ ਦੀ ਰੌਣਕ ਬਣਾਓ। ਬੋਲ ਸਤਿਗੁਰੂ ਵਾਲਾਲ ਮਹਾਰਾਜ ਕੀ ਜੈ। ਔਰ ਸਾਰੀ ਸੰਗਤ ਨੂੰ ਜੈ ਸ਼੍ਰੀ ਬਾਵਾ ਲਾਲ ਜੀ ਜਿਸ ਤਰ੍ਹਾਂ ਕਿ ਸਾਰਿਆਂ ਨੇ ਪਹਿਲਾਂ ਦੱਸ ਹੀ ਦਿੱਤਾ ਕਿ ਇਤਵਾਰ ਵਾਲੇ ਦਿਨ ਮੰਦਿਰ ਸ਼੍ਰੀ ਬਾਬਾ ਲਾਲ ਦਾ ਜਿਸ ਚਿਤੌੜਗੜ 14ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਔਰ ਸਾਰੀ ਸੰਗਤ ਨੂੰ ਸਾਰੀ ਫਤਿਹਗੜ ਚੂੜੀਆਂ ਦੀ ਸੰਗਤ ਨੂੰ ਆਸ-ਪਾਸ ਦੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਕਿ ਸਾਰੇ ਹੀ ਹੂਮੀ ਹੂਮਾ ਕੇ ਆਓ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਆ ਕੇ ਪ੍ਰਾਪਤ ਕਰੋ।